ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel Knit with Veerpal Sandhu. ਹਾਜ਼ਰ ਹਾਂ ਤੁਹਾਡੇ ਲਈ ਆਪਾਂ ਨਵਾਂ ਡਿਜ਼ਾਈਨ ਲੈ ਕੇ। ਮੈਂ ਤੁਹਾਨੂੰ ਦੋ ਸਕੀਵੀਆਂ ਦਿਖਾਉਂਗੀ। ਇੱਕ ਤੇ ਫਲਾਵਰ ਬਣਾਏ ਹੋਏ ਆਪਾਂ ਤੇ ਸੈਕਿੰਡ ਆਪਾਂ ਵੈਸੇ ਡਿਜ਼ਾਈਨ 'ਚ ਬਣਾਈ ਹੋਈ ਹੈ। ਇਹਦੇ ਤੇ ਆਪਾਂ ਹੈਂਡ ਐਮਬਰਾਇਡਰੀ ਕੀਤੀ ਹੋਈ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਉੱਪਰ ਗੁਲਾਬ ਵਾਲੇ ਫਲਾਵਰ ਬਣਾਏ ਹੋਏ ਆ, ਠੀਕ ਹੈ। ਤੇ ਤੁਸੀਂ ਵਾਈਟ ਕਲਰ ਦੀ ਸਕੀਵੀ ਹੈ, ਪਹਿਲਾਂ ਬੇਲਾਂ ਵਾਲਾ ਡਿਜ਼ਾਈਨ ਬਣਾਇਆ ਹੋਇਆ, ਉੱਤੇ ਜਿਹੜਾ ਹੈਗਾ ਵਰਕ ਕੀਤਾ ਹੋਇਆ ਹੈਗਾ। ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਵਰਕ ਕੀਤਾ ਹੋਇਆ ਹੈਗਾ। ਇੱਕ ਤਾਂ ਨੋਟ ਵਰਕ ਕੀਤਾ ਹੋਇਆ, ਇੱਕ ਨੋਟ ਵਰਕ ਕੀਤਾ ਹੋਇਆ ਤੇ ਨਾਲ ਪੱਤੀਆਂ ਬਣਾਈਆਂ ਹੋਈਆਂ ਗ੍ਰੀਨ ਕਲਰ ਦੀਆਂ। ਜੇ ਤੁਹਾਨੂੰ ਇਹ ਵਰਕ ਪਸੰਦ ਆਇਆ ਤਾਂ ਕਮੈਂਟ ਕਰਿਓ, ਆਪਾਂ ਇਹਦਾ ਵੀਡੀਓ ਵੀ ਲੈ ਕੇ ਆਵਾਂਗੇ ਵੀ ਕਿੱਦਾਂ ਕਰਨਾ ਨੋਟ ਵਰਕ, ਠੀਕ ਹੈ ਜੀ। ਵਾਈਟ ਕਲਰ ਤੇ ਵੇਲਾਂ ਵਾਲਾ ਡਿਜ਼ਾਈਨ ਆ ਤੇ ਉੱਪਰ ਕੀ ਆ, ਵਰਕ ਕੀਤਾ ਹੋਇਆ ਹੈਗਾ। ਇਹ ਸਕੀਵੀਆਂ ਵੀ ਬਹੁਤ ਟ੍ਰੈਂਡਿੰਗ ਚੱਲ ਰਹੀਆਂ ਇਸ ਟਾਈਮ। ਵੀਡੀਓ ਦੇਖ ਸਕਦੇ ਹੋ ਤੁਸੀਂ। ਪਹਿਲਾਂ ਹੀ ਭੈਣਾਂ ਬਹੁਤ ਪਿਛਲੀਆਂ ਵੀਡੀਓ ਨੂੰ ਬਹੁਤ ਪਿਆਰ ਦੇ ਰਹੀਆਂ, ਤਾਂ ਆਪਾਂ ਵੀ ਜਦੋਂ ਜੋ ਭੈਣ ਕਹਿੰਦੀ ਵੀ ਡਿਜ਼ਾਈਨ ਦਿਖਾਓ, ਆਪਾਂ ਉਹੀ ਡਿਜ਼ਾਈਨ ਬਣਾ ਕੇ ਦਿਖਾ ਦਿੰਦੇ ਹਾਂ। ਤੇ ਨੈਕਸਟ ਤੁਸੀਂ ਦੇਖ ਸਕਦੇ ਹੋ, ਅੰਗੂਰੀ ਜੇ ਕਲਰ ਦੀ ਬਣੀ ਹੋਈ ਹੈ ਸਕੀਵੀ, ਸਕੀਵੀ ਕਹਿ ਸਕਦੇ ਹਾਂ, ਠੀਕ ਹੈ ਜੀ। ਪਹਿਲਾਂ ਇਹਦੇ 'ਤੇ ਜਿਹੜਾ ਆਪਣਾ ਅੱਜ ਹੀ ਆਪਾਂ ਅਪਲੋਡ ਕੀਤਾ ਡੱਬੀ ਵਾਲਾ ਡਿਜ਼ਾਈਨ ਹੈ, ਉਹ ਆਪਾਂ ਅਪਲੋਡ ਕਰਤਾ ਵੀ ਉਹ ਕਿੱਦਾਂ ਬਣਾਉਣਾ ਗਾ। ਉਹ ਡਿਜ਼ਾਈਨ ਇਹਦੇ 'ਤੇ ਬਣਿਆ ਹੋਇਆ ਹੈਗਾ। ਨੀਚੇ ਹੈਗਾ ਜਿਹੜਾ ਦੋ ਫੰਦੇ ਉਲਟੇ ਦੋ ਫੰਦੇ ਸਿੱਧੇ, ਉਹ ਵਾਲਾ ਡਿਜ਼ਾਈਨ ਬਣਿਆ ਹੋਇਆ ਹੈਗਾ। ਤੇ ਬਾਕੀ ਵਿੱਚ ਥੋੜ੍ਹਾ ਥੋੜ੍ਹਾ ਅਲੱਗ ਡਿਜ਼ਾਈਨ ਆ। ਜੇ ਤੁਹਾਨੂੰ ਉਹ ਡਿਜ਼ਾਈਨ ਪਸੰਦ ਆਇਆ ਤਾਂ ਕਮੈਂਟ ਕਰਿਓ, ਆਪਾਂ ਉਹ ਵੀ ਵੀਡੀਓ ਬਣਾ ਕੇ ਦਿਖਾਵਾਂਗੇ। ਤੇ ਸਾਈਡ 'ਤੇ ਜਿਹੜਾ ਹੈਗਾ ਇਹਦਾ ਕਰੋਸ਼ੀਆ ਲਗਾਇਆ ਹੋਇਆ ਹੈਗਾ। ਜੇ ਕਰੋਸ਼ੀਆ ਦੱਸਣਾ ਵੀ ਕਿੱਦਾਂ ਲਗਾਉਣਾ, ਉਹ ਵੀ ਆਪਾਂ ਵੀਡੀਓ ਅਪਲੋਡ ਕਰ ਦਾਂਗੇ। ਕਮੈਂਟ, ਲਾਈਕ, ਸ਼ੇਅਰ ਕਰਿਓ। ਦੇਖ ਸਕਦੇ ਹੋ ਕਿੰਨੇ ਹੀ ਪਿਆਰੇ ਕਲਰ ਤੇ ਕਿੰਨੀ ਹੀ ਫਿਨਿਸ਼ਿੰਗ ਵਧੀਆ ਹੋਈ ਹੈ, ਕਿੰਨੇ ਸੋਹਣੇ ਤਰੀਕੇ ਨਾਲ ਇਹ ਬਣਾਈ ਗਈ ਹੈ ਸਕੀਵੀ। ਅਗਰ ਡਿਜ਼ਾਈਨ ਤੁਹਾਨੂੰ ਪਸੰਦ ਆ ਰਿਹਾ ਤਾਂ ਲਾਈਕ ਕਮੈਂਟ ਕਰਿਆ ਕਰੋ ਤੇ ਡਿਜ਼ਾਈਨ ਦੀ ਦੱਸ ਦਿਆ ਕਰੋ ਕਿਹੜੀ ਦੀ ਅਪਲੋਡ ਕਰਨੀ ਹੈ, ਆਪਾਂ ਉਸੇ ਦੀ ਹੀ ਜਲਦ ਤੋਂ ਜਿੰਨੀ ਜੇ ਜਲਦੀ ਹੋ ਸਕੇ ਆਪਾਂ ਵੀਡੀਓ ਅਪਲੋਡ ਕਰਾਂਗੇ। ਕੱਲ੍ਹ ਹੀ ਭੈਣ ਦੇ ਕਮੈਂਟ ਆਏ ਸੀਗੇ ਤੇ ਆਪਾਂ ਅੱਜ ਉਹ ਵੀਡੀਓ ਅਪਲੋਡ ਕਰ ਵੀ ਦਿੱਤੀ ਹੈ। ਅਗਰ ਆਪਣੀ ਵੀਡੀਓ ਪਸੰਦ ਆ ਰਹੀ ਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ।